ਕੱਟ ਨੰ 2023 ਦੀ ਹੈ ਜੀ 5ਵੇਂ ਮਹੀਨੇ ਦੀ ਤੇ ਬੇਟੀ ਦੀ ਮੌਤ ਹੋ ਜਾਂਦੀ ਹੈ ਜੀ ਪਾਸਟਰ ਜਸ਼ਨ ਗੇ ਲਈ ਰਹੀ ਜੀ ਪਿੰਡ ਬਲਖੈਰ ਦਾ ਤੇ ਅਦੇ ਚਰਚ ਵਿੱਚ ਬੇੜੀ ਸਾਰਾ ਪਰਿਵਾਰ ਹਟਾ ਜਾਂਦਾ ਰਿਹਾ ਜੀ ਔਰ ਇਹਨੇ ਆਪਣੀ ਮੇਰੀ ਬੇਟੀ ਨੂੰ ਆਪਣੇ ਚਾਸੀ ਵਿੱਚ ਲੈ ਕੇ ਉਹਦੇ ਨਾਲ ਰੇਪ ਕਰਦਾ ਰਿਹਾ ਔਰ ਉਹਨੂੰ ਗਰਭ ਪਾਤ ਉਹਦਾ ਕਲਮੰਤ ਕੋਰ ਪਿੰਡ ਗੋਥ ਕੋਕਰ ਦੀ ਰਹਿਣ ਵਾਲੀ ਹੈ ਜੀ ਜਿਹਦੇ ਕੋਲੋਂ ਕਰਾਇਆ ਜੀ ਔਰ ਪੁਲਸ ਵਾਲੇ ਅਜੇ ਤੱਕ ਉਹਦਾ ਨਾਮ ਜਿਹੜਾ ਯੂ ਪਰਚੇ ਵਿੱਚ ਨਹੀਂ ਕਰ ਰਹੇ ਜੀ ਉਹਦੇ ਵਾਸਤੇ ਅੱਜ ਆਏ ਆ ਜੀ ਆਪਾਂ ਵੀ ਉਹਦਾ ਨਾਮ ਜਿਹੜਾ ਵਿੱਚ ਲਿਖਾਇਆ ਜਾਏਗੀ ਕਲਵੰਤ ਕੋਰ ਦਾ ਉਸ ਤੋਂ ਬਾਅਦ ਕਿਹਾ ਫਾਦਰ ਫੜਾਗਾ ਨਹੀਂ ਨਹੀਂ ਜੀ ਹਜੇ ਤੱਕ ਪਾਸਟਰ ਫਰਿਆ ਨਹੀਂ ਗਿਆ ਜੀ ਹੁਣ ਐਸਐਸਪੀ ਸਾਹਿਬ ਨੇ ਸਾਨੂੰ ਸਿਰੋਸਾ ਦਵਾ ਆਪੀ ਆਪਣੀਆਂ ਆਪਾਂ ਟੀਮਾਂ ਗਠਨ ਕੀਤੀਆਂ ਨੇ ਜੀ ਜਿਹੜੀਆਂ ਉਹਨੂੰ ਜੰਮੂ ਵਿੱਚ ਫਰਨ ਵਾਸਤੇ ਗਈਆਂ ਦੀਆਂ ਨੇ ਜੀ ਹੁਣ ਸਾਨੂੰ ਐਸਐਸਪੀ ਸਾਹਿਬ ਕੋਲੋਂ ਉਮੀਦ ਆ ਪੀ ਜਲਦੀ ਤੋਂ ਜਲਦੀ ਪਾਸਟਰ ਨੂੰ ਗ੍ਰਿਫਤਾਰ ਕਰ ਲੈਣਗੇ ਜੀ ਮੁਖੀ ਬਦਲ ਗਿਆ ਫੌਜ ਚੜੀ ਆ ਉਹ ਦੂਜੇ ਜਿਹੜਾ ਦੂਜੇ 팀 ਦਾ ਸੈਟ ਦਾ ਜਿਹੜਾ ਮੁਖੀ ਹੋ ਗਿਆ ਬਦਲ ਗਿਆ ਨੀਓ ਕੋਈ ਨਹੀਂ ਸਰ ਕੀ ਕਰਿਆ ਅਸੀਂ ਤੁਹਾਨੂੰ ਜ਼ਿੰਮੇਵਾਰ ਕਰੀਂ ਅਧਿਕਾਰ ਜਿੰਮੇਵਾਰ ਬੁਰੀ ਬੁਲ ਕੇ ਬੋਲੋ ਬੀ ਕੋ ਮੈਨੂੰ ਤੇ ਹੁਣ ਪਤਾ ਨਹੀਂ ਕਿ ਕਿੰਨਾ ਟਾਈਮ ਕਿਉਂ ਲੱਗਿਆ ਤੁਹਾਡੀ ਇੰਨਾ ਟਾਈਮ ਜੀ ਪਹਿਲੇ ਜਿਹੜੇ ਐਸ ਐਚ ਓ ਸੀ ਐਸ ਐ ਰਵਿੰਦਰ ਕੁਮਾਰ ਹੀ ਜਤਿੰਦਰ ਜੋਤੀ ਹੀ ਐਸ ਐਚ ਓ ਐਸ ਐਸ ਡੀ ਐਸ ਪੀ ਹੀ ਮੰਗਲ ਸਿੰਘ ਇਹਨਾਂ ਨੇ ਜੀ ਸਿੱਧੀ ਗੱਲ ਹੈ ਜੀ ਪੈਸਾ ਖਾਤਾ ਤਾਂ ਹੀ ਮੈਨਾਂ ਕੋਲ ਜਾਂਦਾ ਸੀ ਇਹ ਮੈਨੂੰ ਦਬਕੇ ਉਦੋਂ ਮਾਰਦੇ ਸੀ ਵੀ ਤੂੰ ਰਾਜੀਨਾਮਾ ਕਰ ਜੀ ਤੇ ਇਹਨਾਂ ਨੇ ਕੋਈ ਮੇਰੀ ਸੁਣਵਾਈ ਨਹੀਂ ਕੀਤੀ ਜਦ ਕਿ ਮੈਂ ਆਪਣੇ ਤੌਰ ਤੇ ਫੇਰ ਦੁਬਾਰਾ ਹੁਣ ਆਪਣੇ ਤੌਰ ਤੇ ਜੰਮੂ ਜਾਂਦਾ ਰਿਆਂ ਜੀ ਉੱਥੇ ਉਹਨਾਂ ਦੀਆਂ ਪਾਸਟਰਾਂ ਦੀਆਂ ਜਿਹੜੀਆਂ ਵੀਡੀਓ ਮੈਂ ਬਣਾ ਕੇ ਲਿਆਂਦੀਆਂ ਔਰ ਉਹਨਾਂ ਦੀਆਂ ਨੈਟ ਤੇ ਜਿਹੜੀਆਂ ਉਹਨਾਂ ਨੇ ਵੀਡੀਓ ਪਾਈਆਂ ਉਹ ਦਿਖਾਈਆਂ ਮੈਂ ਪੁਲਿਸ ਨੂੰ ਆਣ ਕੇ ਪੁਲਿਸ ਵਾਲਿਆਂ ਨੂੰ ਦਿਨ ਨਗ ਦੇ ਐਸਐਚਓ ਸਾਹਿਬ ਨੂੰ ਮੈਂ ਦਿਖਾਈਆਂ 4 ਤਰੀਕ ਤੇ ਮੇਰਾ ਨਾਮ ਸਿਮਰਾਂਜੀਤ ਸਿਮਰਾਂ ਹੈ ਜੋ ਮੈਂ ਹਾਲੀ ਤੋਂ ਰਹਿਣ ਵਾਲਾ ਤੇ ਜਿਹੜਾ ਇਹਨਾਂ ਨੇ ਅਪਰੋਚ ਕੀਤੀ ਸੀ ਸਰ ਮੇਰੀ ਹੈਲਪ ਕੀਤੀ ਜਾਵੇ ਘਟਨਾ ਇਹ ਸੀਗੀ ਜਿਹੜੀ ਦਿਨਾਂ ਨਗਰ ਕੁੜੀ ਪੜਦੀ ਸੀ BCA ਦੇ ਲਾਸਟ ਇਗਜ਼ਾਮ ਸੀਗਾ ਜਿਹੜਾ ਕਿ ਜਸ਼ਨ ਗਿੱਲ ਪਾਸਟਰ ਸੀਗਾ ਉਹ ਕੁੜੀ ਨਾਲ ਬਲਤਕਾਰ ਕਰਦਾ ਰਿਹਾ ਰਿਲੇਸ਼ਨ ਬਣਾਉਣ ਦਾ ਰਿਹਾ ਤੇ ਜਿਹੜੀ ਕਿ ਉਹ ਕੁੜੀ ਆਪਣੇ ਘਰ ਦੇ ਨਾਲ ਉਹਨੂੰ ਡਰਾਉਂਦਾ ਰਿਹਾ ਡਰਾਉਣ ਤੋਂ ਬਾਅਦ ਵੀ ਤੇਰੇ ਘਰ ਤੋਂ ਮਾਰ ਦਿੱਤਾ ਜਾਊਗਾ ਤੇਰੇ ਭਰਾ ਨੂੰ ਮਾਰ ਦਿੱਤਾ ਜਾਊਗਾ ਤੇ ਫਿਰ ਜਿਹੜਾ ਜਸ਼ਨ ਗਿੱਲ ਹੈ ਫਿਰ ਉਹਨੇ ਪਰਚਾ ਦਰਜ ਨਹੀਂ ਕਰਾਉਂਦਾ ਜਦੋਂ ਹਸਪੀਟਲ ਪ੍ਰੈਗਨੈਂਟ ਹੋ ਜਾਂਦੀ ਏ ਕੁੜੀ ਤੇ ਹਸਪੀਟਲ ਲਈ ਉਹਨੂੰ ਇੱਕ ਪ੍ਰਾਈਵੇਟ ਹਸਪੀਟਲ ਤੇ ਲੈ ਕੇ ਜਾਂਦੇ ਆ ਪ੍ਰਾਈਵੇਟ ਜਿਹੜੀ ਕਲਵੰਤ ਕੌਰ ਦਾ ਹਸਪੀਟਲ ਸੀਗਾ ਉਹ ਕਿਸੇ ਪਿੰਡ 'ਚ ਸੀਗਾ ਉਹਨੇ ਆਪਣੇ ਘਰ 'ਚ ਖੋਹ ਰੱਖਿਆ ਸੀਗਾ ਉਤੋਂ ਬਾਅਦ 'ਚ ਉਹ ਕੁੜੀ ਦਾ ਅਬੋਰਸ਼ਨ ਹੋ ਜਾਂਦਾ ਜਦੋਂ ਅਬੋਰਸ਼ਨ ਤੋਂ ਬਾਅਦ ਕੁੜੀ ਨੂੰ ਹਸਪੀਟਲ 'ਚ ਆਪਣੇ ਘਰ ਆ ਕੇ ਦੱਸਦੀ ਮੇਰਾ ਅਬੋਰਸ਼ਨ ਕਰਾਇਆ ਉਤੋਂ ਬਾਅਦ ਦੋ ਨਾਲ ਹੀ ਇੱਕ ਦਿਨ ਬਾਅਦ ਦੋ ਦਿਨ ਬਾਅਦ ਉਹਦੇ ਬਲੀਡਿੰਗ ਸ਼ੁਰੂ ਹੋ ਜਾਂਦੀ ਏ ਪੇਨ ਹੋ ਜਾਂਦਾ ਪੇਨ ਹੋਣ ਤੋਂ ਬਾਅਦ ਵੱਡੇ ਹਸਪੀਟਲ ਲੈ ਕੇ ਜਾਂਦੇ ਆ ਉੱਥੋਂ ਦੇ ਅਧਿਕਾਰੀਆਂ ਨੂੰ ਜਿਹੜੇ ਡਾਕਟਰ ਵੀ ਸੀਗੇ ਉਹਨਾਂ ਨੇ ਤੋੜ ਮਰੋੜ ਕੇ ਇਹਨਾਂ ਦਾ ਜਿਹੜੀ ਪੋਸਟ ਮਾਰਟ ਰਿਪੋਰਟ ਸੀਗੀ ਜਿਹੜਾ ਦੂਜੀ ਕੁਲਵੰਤ ਬੌਰ ਦਾ ਨਾਂ ਕੱਢ ਦਿੱਤਾ ਸੀਗਾ ਕਿਉਂਕਿ ਉਹ ਤਾਂ ਆਪਣੇ ਘਰ ਚ ਹੀ ਕੋ ਚਲਾਉਂਦੀ ਸੀਗੀ ਜਿਹੜਾ ਆਪਣਾ ਹਸਪੀਟਲ ਚੋਂ ਘਰ ਤੇ ਚਲਾ ਰਹੀ ਸੀਗੀ ਜਿਹੜਾ ਕਿ ਉਹ ਜਸ਼ਨ ਗਿੱਲ ਦਾ ਐਡਾਕ ਮਤਲਬ ਰਤਬਾ ਬਣਾ ਰੱਖਿਆ ਗੁਰਦਾਸਪੁਰ ਚ ਕਿ ਮੈਨੂੰ ਸਾਰਾ ਪ੍ਰਸ਼ਾਸਨ ਮੇਰੀ ਜੇਬ ਚ ਹੈ ਤੇ ਇਹਨਾਂ ਨੂੰ ਡਰਾ ਕੇ ਇਹ ਬੰਦੇ ਦੀ ਪਹਿਲਾਂ ਜੋ ਐਸਐਚਓ ਜਤਿੰਦਰ ਜੋਤੀ ਜੀ ਜਿਹੜੇ ਦਿਨਾਲਗੜ ਥਾਣੇ ਦੇ ਸੀਗੇ ਇਹਨਾਂ ਦੀ ਕਿਸੇ ਨੇ ਬਾਹ ਨਹੀਂ ਫੜੀ ਬਲਵੀਰ ਸਿੰਘ ਸੀਗੇ ਇਹਨਾਂ ਨੇ ਕਿਸੇ ਦੀ ਬਾਹ ਨਹੀਂ ਪੜੀ ਕਿ ਵਿੱਚ ਡੀਐਸਪੀ ਇਨਵੋਲਵ ਸੀ ਤੇ ਜੰਮੂ ਦੇ ਐਸਪੀ ਸੀਗੇ ਜਿਨ੍ਹਾਂ ਨੇ ਇਹਨੂੰ ਦੱਬ ਕੇ ਡਰਾਉਣਾ ਧਮਕਾਉਣਾ ਸ਼ੁਰੂ ਕਰ ਦਿੱਤਾ ਉਹ ਤੋਂ ਬਾਅਦ ਇਹ ਬੰਦਾ ਘਰ ਤੋਂ ਬੇਕਾਰ ਹੋ ਗਿਆ ਘਰ ਛੱਡ ਕੇ ਬਾਹਰ ਕਿਤੇ ਰਹਿਣ ਲੱਗ ਗਿਆ ਤੇ ਘਰ ਦੀ ਬਜਾਰੇ ਦੀ ਹਾਲਾਤ ਕੁਛ ਐਦਾਂ ਦੇ ਹੋ ਗਏ ਕਿ ਜਿਹੜਾ ਗੁਰਦਾਸਪੁਰ ਛੱਡਣਾ ਕਿ ਡਰਦਾ ਡਰਦਾ ਰਿਹਾ ਬੰਦਾ ਡਰਨ ਤੋਂ ਬਾਅਦ ਇਹਨੇ ਤੱਕੇ ਖਾਣ ਤੋਂ ਬਾਅਦ ਚਲੋ ਮੇਰੇ ਨਾਲ ਅਪਰੋਚ ਕੀਤੀ ਕਿ ਭਾਈ ਸਾਹਿਬ ਮੇਰੇ ਨਾਲ ਤੱਕਾ ਹੋਇਆ ਵੀ ਐਦਾਂ ਐਦਾਂ ਵੀ ਤੁਸੀਂ ਜਿਹੜਾ ਇੱਕ ਕੁੜੀ ਨੂੰ ਇਨਸਾਫ਼ ਦੋਏ ਬਲਜਿੰਦਰ ਪਾਸਟਰ ਜਿਹੜਾ ਜੇਲ੍ਹ ਭੇਜਿਆ ਜੀ ਉਹਨੂੰ ਸਜ਼ਾ ਉਮਰ ਕੈਦ ਹੋਈ ਹੈ ਕਹਿੰਦੇ ਭਾਈ ਮੇਰੀ ਹੈਲਪ ਕੀਤੀ ਜਾਵੇ ਇਹਨੂੰ ਵੀ ਸਜ਼ਾ ਹੋਣੀ ਚਾਹੀਦੀ ਹੈ ਇਹ ਆਮ ਘੁੰਮਦਾ ਪਿਆ ਸ਼ਰਿਆਮ ਘੁੰਮਦਾ ਗੁਰਦਾਸਪੁਰ ਚਰਚ ਲਾਉਣ ਦਾ ਜੰਮੂ ਚਰਚ ਲਾਉਂਦਾ ਇਹ ਬੰਦਾ ਜਸ਼ਨ ਗਿੱਲ ਜਿਹੜਾ ਹੁਣ ਉਹ ਤੋਂ ਬਾਅਦ ਮਤਲਬ ਆਪਣੇ ਭਤੀਜੀ ਨੂੰ 에어ਪੋਰਟ ਤੇ ਛੱਡਣ ਜਾਂਦਾ ਜਦ ਕਿ ਪੁਲਿਸ ਨੂੰ ਪਤਾ ਸੀਗਾ ਸਾਰਾ ਕੁਝ ਉਹ ਫਿਰ ਵੀ ਜਦੋਂ ਭਾਈ ਸਾਹਿਬ ਨੇ ਅਪਰੋਚ ਕੀਤੀ ਉਹ ਬੰਦਾ ਜੰਮੂ ਹੈ ਜੰਮੂ ਤੋਂ ਬਾਅਦ ਵੀ ਉਹਨੂੰ ਅਰੈਸਟ ਨਹੀਂ ਕੀਤਾ ਗਿਆ ਸੀ ਜਿਹੜਾ ਜੋਤੀ ਜੀ ਸੀਗਾ ਉਹ ਤੇ ਉਲਟਾ ਡਰਾਣਾ ਧਮਗਾਣਾ ਸ਼ੁਰੂ ਕਰਦਾ ਸੀਗਾ ਜੀ ਇੱਕ ਕੁੜੀ ਦੀ ਇਹ ਸੀਗੀ ਜੀ 21 A 21 A ਸੀਗੋ ਉਸ ਟਾਈਮ ਜੀ ਇੱਕ ਸਵਾਲ ਦਾ ਜਵਾਬ ਚਾਹੀਦਾ ਜੀ ਜਦੋਂ ਰੇਪ ਕੇਸ ਹੁੰਦਾ ਇਹ ਰੇਪ ਇਸ ਬਾਅਦ ਚ ਬੰਦੇ ਪਹਿਲੇ ਅਰੈਸਟ ਕੀਤੇ ਜਾਂਦੇ ਆ ਇਸ ਕੇਸ ਦੇ ਵਿੱਚ ਪ੍ਰਸ਼ਾਸਨ ਨੇ ਫੇਲਿਅਰ ਕਿਉਂ ਕੀਤੀ ਆ ਕਿ ਇਹ ਕੁੜੀ ਦਾ ਮਰਦਰ ਵੀ ਹੋ ਜਾਂਦਾ ਦੋ ਪਿਤਾ ਘਰ ਗਿਆ ਤੇ ਇਸ ਵੇਲੇ ਤੱਕ ਦੋ ਸਾਲ ਜਿਹੜੇ ਆ ਇਹਨੂੰ ਕਿਦਾਂ ਦੇਖਦੇ? ਦੇਖੋ ਜੀ ਉਸ ਟਾਈਮ ਜਿਹੜੇ ਇਨਸਪੈਕਟਰ ਸਾਹਿਬ ਸੀ ਦੀਨਾ ਨਗਰ ਦੇ ਜਤਿੰਦਰ ਜੋਤੀ ਜੀ ਇਹਨਾਂ ਦੀ ਮਤਲਬ ਬਾਹ ਫੜੀ ਨਹੀਂ ਪਰਚਾ ਵੀ ਕਟੋ ਘਟਾ ਇਹਨੇ 65 ਦਿਨ ਤੱਕ ਇਹ ਖਾ ਕੇ ਚਲੋ ਪਰਚਾ ਦਰਜ ਹੋ ਜਾਂਦਾ ਪਰਚਾ ਦਰਜ ਹੋਣ ਤੋਂ 376 304 ਧਾਰਾ ਲਾ ਦਿੱਤੀ ਗਈ ਹੈ ਜਦ ਕਿ ਉਹ ਕੁੜੀ ਦਾ ਮਰਡਰ ਹੋਇਆ ਮਰਡਰ ਹੋਣ ਤੋਂ ਬਾਅਦ ਜਿਹੜਾ ਮਤਲਬ ਮਰਡਰ ਹੋਣ ਤੋਂ ਬਾਅਦ ਤੁਸੀਂ ਮੰਨ ਲਿਓ ਚਲੋ 65 ਦਿਨ ਬਾਅਦ ਪਰਚਾ ਦਰਜ ਹੋਣਾ ਉਹ ਤੋਂ ਬਾਅਦ ਜਿਹੜੇ ਫਿਰ ਪਰਚਾ ਦਰਜ ਹੁੰਨ ਤੋਂ ਬਾਅਦ ਸ਼੍ਰੀਆਮ ਘੁੰਮਦਾ ਸ਼੍ਰੀਆਮ ਚਰਚ ਲਾਉਂਦਾ ਮਤਲਬ ਐਡਾ ਇੱਕ ਦਬਾਅ ਬਣਾ ਰੱਖਿਆ ਸੀ ਉਹ ਬੰਦੇ ਨੇ ਇਹਨਾਂ ਦੀ ਫੈਮਿਲੀ ਤੇ ਕਿ ਇਹਨਾਂ ਡਰਨ ਤੋਂ ਬਾਅਦ ਬੰਦੇ ਘਰ ਛੱਡਿ ਗਏ ਸੀਗੇ ਉਹ ਤੋਂ ਬਾਅਦ ਇਹਨਾਂ ਨੇ ਹੁਣ ਜਦੋਂ ਮੈਨੂੰ ਅਪਰੋਚ ਕੀਤੀ ਤਾਂ ਹੁਣ ਪੁਲਿਸ ਨੇ ਕਾਰਵਾਈ ਕਰਦੀ ਹੈ ਉਹਨਾਂ ਨੇ ਅਲੱਗ-ਅਲੱਗ ਟੀਮਾਂ ਆਪਣੀਆਂ ਭੇਜ ਚੁੱਕੀਆਂ ਮੋਹਾਲੀ ਦੀ ਟੀਮ ਵੀ ਭਲਾਈ ਹੈ ਕਿ ਉਹਨੂੰ ਅਰੈਸਟ ਕੀਤਾ ਜਾਵੇ ਤੇ ਸਾਨੂੰ ਪੁਲਿਸ ਨੇ ਅੱਜ ਬਹੁਤ ਪ੍ਰੋਸਾ ਦਿੱਤਾ ਅੱਜ ਪਹਿਲਾਂ ਚੱਲ ਨਹੀਂ ਸੀਗਾ ਪਰ ਨਹੀਂ ਕਿਹਾ ਜੀ ਉਹ ਤੁਸੀਂ ਉਹ ਪੁਲਸਾਂ ਨੇ ਤੇ ਕਾਰਵਾਈ ਹੋ ਗਈ ਜਿਹਨਾਂ ਨੇ ਬ ਬਿਲਕੁਲ ਉਹਨਾਂ ਤੇ ਸੀ ਅਸੀਂ ਹਾਈ ਕੋਰਟ ਜਾਵਾਂਗੇ ਜੀ ਇਹ ਤਾਂ ਕੋਈ ਸ਼ੱਕ ਨਹੀਂ ਜਦੋਂ ਜਾਵਾਂ ਤੇ ਦੂਜੀ ਗੱਲ ਜਿਹੜਾ ਕਿ ਉਹਨਾਂ ਨੇ ਪੈਸੇ ਖਾਤੇ ਸੀ ਸ਼ਰਮ ਕਰਨੇ ਪੈਸੇ ਖਾਤੇ ਸੀ ਪਹਿਲਾਂ ਆਪਾਂ ਤਾਂ ਕਹਿੰਦੇ ਪਹਿਲਾਂ ਵੀ ਵੀਡੀਓ ਚ ਬੋਲੇ ਕਿ ਉਹਨਾਂ ਪੈਸੇ ਲੈ ਦੇ ਕੇ ਸਾਰਾ ਕੁਝ ਜਿਹੜਾ ਹਸਪੀਟਲ ਚ ਪੈਸੇ ਦਿੱਤੇ ਹਸਪੀਟਲ ਚ ਵੀ ਦਿੱਤੇ ਆ ਉਸ ਤੋਂ ਬਾਅਦ ਜਿਹੜਾ ਪੁਲਿਸ ਨੂੰ ਜੋਤੀ ਆ ਤੁਹਾਨੂੰ ਜੋ ਸੌਰੀ ਜਿਹੜੇ ਜਤਿੰਦਰ ਜੋਤੀ ਜੀ ਨੇ ਇਹਨਾਂ ਨੂੰ ਵੀ ਪੈਸੇ ਦਿੱਤੇ ਨੇ ਦੱਸੋ ਵੀ ਪੈਸੇ ਲੈ ਕੇ ਕਿੱਥੋਂ ਤੱਕ ਅੱਜ ਫਿਰ ਮੁੱਦਾ ਉੱਥੇ ਆ ਇਸੀ ਇਮੀਡੀਅਟ ਦੀ ਇੱਕ ਵੱਡੀ ਤਾਕਤ ਐ ਕਿ ਉਹਨਾਂ ਨੂੰ ਡਰਨ ਦੀ ਲੋੜ ਨਹੀਂ ਕੋਈ ਹੋਰ ਮਾਮਲਾ ਇਦਾਂ ਦਾ ਵੀ ਬਹੁਤ ਸਾਰੇ ਹੋਣਗੇ ਜਿਹੜੇ ਜਸ਼ਨ ਗਿੱਲੂ-ਗਿੱਲੂ ਕੀਤੇ ਗਏ ਹੋਣਗੇ ਜਿਹੜੇ ਲੋਕ ਡਰਦੇ ਅੱਜ ਸਾਹਮਣੇ ਨੇ ਜਿਵੇਂ ਕਿ ਬਲਜਿੰਦਰ ਪਾਸਟਰ ਤੋਂ ਬਹੁਤ ਸਾਰੀਆਂ ਕੁੜੀਆਂ ਸੀ ਜਿਹੜੇ ਸਾਹਮਣੇ ਬੋਲਣ ਤੋਂ ਡਰਦੀਆਂ ਸੀਗੀਆਂ ਅੱਜ ਦੇਖੋ ਕੁੜੀਆਂ ਸਾਹਮਣੇ ਆਈਆਂ ਉਹ ਅੱਜ ਬਲਜਿੰਦਰ ਸਿੰਘ ਸਲੱਖਾਂ ਦੇ ਵਿੱਚ ਐ ਇਹ ਜਸ਼ਨ ਗਿੱਲ ਵੀ ਅੱਜ ਪੁਲਿਸ ਨੇ ਸਾਨੂੰ ਇਦਾਂ ਦਾ ਹੌਸਲਾ ਦਿੱਤਾ ਕਿ ਉਹ 2-4 ਦਿਨਾਂ 'ਚ ਅਰੈਸਟ ਹੋਊਗਾ ਉਸੀਂ ਤੇ ਆ ਗਿਆ ਤੇ ਕਿਹਾ ਦੇ ਇੱਕ ਪੜਕ ਪ੍ਰੂਫ ਹੈਗੇ ਪੈਸੇ ਦਿੱਤੇ ਦੇਖੋ ਜੀ ਸ਼ਰਿਆਮ ਹੀ ਕਹਿੰਦਾ ਸੀਗਾ ਉਹ ਤਾਂ ਸ਼ਰਿਆਮ ਕਹਿੰਦਾ ਸੀ ਨਾ ਜਸ਼ਨ ਗੇ ਲੋ ਉਹਦੇ ਜਿਹੜੇ ਬੰਦੇ ਸਰਪੰਚ ਵਗੈਰਾ ਸੀਗੇ ਉਹ ਉਸ ਟਾਈਮ ਦੇ ਤੁਸੀਂ ਕੁਝ ਨਹੀਂ ਸਾਡਾ ਵਿਗਾੜ ਸਕਦੇ ਉਹਨਾਂ ਨੇ ਖੁਦ ਕਿਹਾ ਕਿ ਤੁਸੀਂ ਕੁਝ ਨਹੀਂ ਜੋ ਤੁਸੀਂ ਜਿੱਥੇ ਮਰਜ਼ੀ ਭੱਜ ਲੋ ਤੁਹਾਡੇ ਸਾਡਾ ਕੋਈ ਕੁਝ ਨਹੀਂ ਵਿਗਾੜ ਸਕਦਾ ਲੇਖੋ ਮੰਗ ਕੀ ਹੈ ਲਾਸਟ ਕੀ ਮੰਗ ਸਾਡੀ ਇਹ ਹੈ ਜਿਹੜੀ ਇੱਕ ਕਲਵੰਤ گور ਦਾ ਨਾਮ ਦਰਜ ਕੀਤਾ ਜਾਵੇ ਜਿਹਨੇ ਆਪਣੇ ਘਰ ਵਿੱਚ ਹਸਪੀਟਲ ਖੋਲ ਰੱਖਿਆ ਸੀਗਾ ਉਹਦਾ ਨਾਮ ਦਰਜ ਕੀਤਾ ਜਾਵੇ ਜਿਹੜੀ ਨਾ ਵਾਸ਼ਨ ਕੀਤਾ ਸੀਗਾ ਤੇ ਜਿਹੜੀ 304 ਦਾ ਰਸੀ 302 ਚ ਬਣਨੀ ਚਾਹੀਦੀ ਅਸੀਂ ਇਹੀ ਮੰਗ ਕੀਤੀ 302 ਬਣਨੀ ਚਾਹੀਦੀ 75 302 ਤਾਂ ਬਣਨੀ ਚਾਹੀਦੀ ਤੇ ਕਿੰਨਾ ਸਾਰਾ ਕੰਮ ਹੋਇਆ ਇਹ ਐਸਐਸਪੀ ਸਾਹਿਬ ਨੇ ਡੀਆਈਜੀ ਸਾਹਿਬ ਸਤਿੰਦਰ ਜੀ ਨੇ ਉਹਨੂੰ ਸਾਨੂੰ ਬਹੁਤ ਹੌਸਲਾ ਦਿੱਤਾ ਫੋਨ ਤੇ ਗੱਲ ਕੀਤੀ ਬਹੁਤ ਸਾਨੂੰ ਅਗਲੇ ਕਿ ਤੁਸੀਂ ਪਰੇਸ਼ਾਨ ਨਾ ਹੋ ਤੁਹਾਡੀ ਟੀਮਾਂ ਲੱਗ ਚੁੱਕੀਆਂ ਨੇ ਉਹ ਬੰਦਾ 2 ਤੋਂ 4 ਦਿਨ ਚ ਪੜਿਆ ਜਾਊਗਾ ਇਹਦੇ ਵਿੱਚ ਜਿਹੜਾ ਮਕੱਰਮਾ ਤੁਸੀਂ ਕਹਿ ਰਹੇ ਹੋ ਪਹਿਲਾਂ 126 ਨੰਬਰ ਮਕੱਰਮਾ ਆਲਰੇਡੀ ਪਹਿਲਾਂ ਦਰਜ ਹੈਗਾ ਥਾਣੇ ਦੀ ਨਾਨਾਗਰ ਵਿੱਚ 27304 ਇਹਦੇ ਮਕੱਰਮਾ ਦਰਜਾ ਸੋ ਇਹ ਸਬੰਧੀ ਜਿਹੜਾ ਅਕਿਊਜ਼ ਜਸ਼ਨ ਗਿੱਲ ਜਿਹੜਾ ਹੈਗਾ ਉਹ ਪੀਓ ਡਿclare ਹੋ ਚੁੱਕਿਆ ਸੀ ਲੇਕਿਨ ਪਹਿਲਾਂ ਵੀ ਉਸ ਨੇ ਐਫਰਟਸ ਕਰਕੇ ਰੇਡ ਡਰਾ ਕੀਤਾ ਸੀ ਲੇਕਿਨ ਇਹ ਭਜਿਆ ਹੋਇਆ ਸੀ ਸੋ ਮਾਂਜੂ ਬਦਾਂਦ ਤੋਂ ਵੱਲ ਪੀਓ ਡਿclare ਹੋਣ ਤੋਂ ਬਾਅਦ ਹੁਣ ਫਰਦਰ ਅਸੀਂ ਟੀਮਾਂ ਅਸੀਂ ਅੱਗੇ ਲਵਾ ਕੇ ਡੀਐਸਪੀ ਇਹ ਮੋਲਕ ਡੀਐਸਪੀ ਡੀ ਉਹਨਾਂ ਦੀ ਸੂਪਰਵਾਈਜ਼ਨ ਦੇ ਵਿੱਚ ਇੰਚਾਰਜ ਸੀਆਈਏ ਤੇ ਐਸਐਚਓ ਦੀ ਨਾਲ ਅਗਰ ਸਮੇਤ ਹੋਰ ਪੁਲਿਸ ਪਾਰਟੀਆਂ ਲਗਾਈਆਂ ਗਈਆਂ ਨੇ ਉਹ ਜਲਦੀ ਅਸੀਂ ਜਸ਼ਨ ਗਿਲਰਨ ਕਰਪਾ ਕਰ ਲਾਂਗੇ ਸਰ ਇੰਡੀਟਿਅਲਿਕੋ ਵਰਦੀ ਕੀ ਦੋ ਸਾਲ ਤੋਂ ਬਾਅਦ ਲੰਮਾ ਕੰਮ ਕੀ ਕਰਨ ਲਿਆ ਸਰ ਨਾ ਚਾਹ ਨਹੀਂ 2023 ਤੋਂ ਉਸ ਟਾਈਮ ਨਹੀਂ ਨੇ ਇਸ ਪੁਲਿਸਪਲ ਅਫਰਟਸ ਕੀਤੇ ਗਏ ਸੀ ਲੇਕਿਨ ਕਾਫੀ ਇਹਨੂੰ ਟੈਸਟ ਕਰਨ ਦੀ ਕੋਸ਼ਿਸ਼ ਕੀਤੀ ਲੇਕਿਨ ਜਿਹੜਾ ਹੈਗਾ ਫਰਦਰ ਜਿਹੜਾ ਹੁਣ ਅਸੀਂ ਜਿਹੜੀ ਹੈਗੀ ਹੈ ਉਹਦੀਆਂ ਟੀਮਾਂ ਲਾ ਕੇ ਇੱਕ ਮਾਂਜੋ ਅਦਾਲਤ ਤੋਂ ਪੂਟ ਕਲੀਅਰ ਹੋ ਗਿਆ ਸੀ ਜੋ ਪ੍ਰੋਸੈਸ ਮੂਡ ਦਾ ਪ੍ਰੋਸੈਸ ਹੁੰਦਾ ਹੈ ਸੂ ਫਰਦਰ ਇਹਦਾ ਇੱਕ ਭਰਾ ਸੀ ਇਹਨੂੰ ਅਰੈਸਟ ਕੀਤਾ ਹੈ ਇਸੇ ਕੇਸ 'ਚ ਅਸੀਂ ਨੋਮੀਨੇਟ ਕਰ ਰਹੇ ਹਾਂ ਉਹਦਾ ਨਾਮ ਹੈਗਾ ਪ੍ਰੇਮ ਸਿੰਘ ਸੂ ਫਰਦਰ ਜਿਹੜੇ ਹੋਰ ਵੀ ਇਹਦੇ ਮੈਂਬਰ ਜਿਹੜੇ ਹੈਗੇ ਉਹ ਜਿਹਨੂੰ ਸ਼ੈਲਟਰ ਦੇਣਗੇ ਜਾਂ ਇਹਨੂੰ ਪਨਾਹ ਦੇਣਗੇ ਅਸੀਂ ਉਹਨਾਂ ਖਿਲਾਫ ਵੀ ਕਾਰਵਾਈ ਕਰਾਂਗੇ ਜਿਸ ਦਾ ਨੇ ਪ੍ਰਵਾਲ ਕਿਹਾ ਜਾ ਰਿਹਾ ਹੈ ਕਿ ਉਹਦੀ ਭੈਣਾ ਜਾਂ ਹੋਰ ਕੋਈ ਰਿਸ਼ਤਦਾਰ ਵੀ ਕੀਤੇ ਕੇ ਰੌਣਾਪਾ ਹਾਂ ਬਿਲਕੁਲ ਇਹਦਾ ਭਰਾ ਅਰੈਸਟ ਕੀਤਾ ਹੈਗਾ ਲੇਕਿਨ ਫਰਦਰ ਜਿਹੜੇ ਹੈਗੇ ਹੋਰ ਵੀ ਜਿਹੜੇ ਮੈਂਬਰ ਨੇ ਅਸੀਂ ਸਾਰੇ ਇਹਨਾਂ ਦੇ ਜਗ੍ਹਾ ਤੇ ਚੈੱਕ ਕਰ ਰਹੇ ਹਾਂ ਰੇਡਾ ਕਰ ਰਹੇ ਹਾਂ ਤੇ ਜਲਦੀ ਇਹਨੂੰ ਅਰੈਸਟ ਕਰ ਲਵਾਂ ਕਿੱਥੋਂ ਰੌਣਾਪਾ ਕੀਤਾ ਗਿਆ ਉਹਨੂੰ ਭਰਾ ਇਹਨੂੰ ਜੰਮੂ ਜੰਮੂ ਤੋਂ ਕਿਤਾ ਗਿਆ ਕੋਈ ਲੋਕੇਸ਼ਨ ਵੀ ਟੈਸਕ ਜੰਮੂ ਤੋਂ ਕਿਸ਼ਨ ਬੋਲਦੀ ਵੀ ਕੋਈ ਪਾਸ ਤੋਂ ਸੀ ਸੋ ਇਸ ਅਸੀਂ ਇਸ ਟੈਕਨੀਕਲ ਟੀਮਾ ਤੋਂ ਲਾ ਕੇ ਅਸੀਂ ਜੰਮੂ ਸਰ ਤੋਂ ਵੀ ਲੈ ਕੇ ਆਂਦੇ ਹਾਂ ਸਰ ਮਹਾਲੀ ਤੋਂ ਵੀ ਟੀਮ ਮਹਾਲੀ ਤੋਂ ਵੀ ਟੀਮ ਆਈ ਕੋਈ ਮਹਾਲੀ ਤੋਂ ਕੋਈ ਬਣਾਈ ਕੋਈ ਟੀਮ ਕੋ ਬਖਰੀ ਨਹੀਂ ਬਿਲਕੁਲ ਨਹੀਂ ਅਸੀਂ ਸਾਰੀ ਟੈਕਨੀਕਲ ਅਸਿਸਟੈਂਸ ਲੈ ਰਹੇ ਹਾਂ ਅਸੀਂ ਕਿਉਂਕਿ ਉਹਨੂੰ ਅਰੈਸਟ ਕਰਨ ਲਈ ਕੋਈ ਸੀ ਜਿਹੜੀ ਜਿਹੜੀ ਮਹਾਲੀ ਟੈਕਨੀਕਲ ਟੀਮ ਹੈ ਜਾਂ ਉਹ ਜਿਹੜੀਆਂ ਜਿਹੜੀ ਵੀ ਜਿੱਤੇ ਵੀ ਕਿਤੇ ਸਾਨੂੰ ਲੋੜ ਪਈ ਅਸੀਂ ਉਹਨਾਂ ਨੇ ਅਸਿਸਟੈਂਸ ਮੰਗੀ ਸਾ ਦੋ ਬੁਲਾ ਰਹੇ ਪਰ ਉਹ ਵੀ ਦੋ ਸਾਲ ਹੋਣ ਨਾਲ ਚੱਤ ਜੰਮੂ ਹੀ ਚਰਚੀ ਲਾਉਂਦੇ ਦੀ ਵੀਡੀਓ ਨਹੀਂ ਮੈਨੂੰ ਇਸ ਇਹ ਕੇਸ ਮੇਰੇ ਤੋਂ ਪਹਿਲਾਂ ਦਾ ਹੈਗਾ ਲੇਕਿਨ ਜਿੱਦੋਂ ਜਦੋਂ ਮੈਂ ਸਟੱਡੀ ਕੀਤਾ ਹੈਗਾ ਲੇਕਿਨ ਇਹਦੇ ਵਿੱਚ ਕੋਈ ਕਾਫੀ ਐਫਰਟਸ ਪੋਸੀਬਲ ਕੀਤੇ ਗਏ ਨੇ ਪਹਿਲੇ ਆਲਰੇਡੀ ਲੇਕਿਨ ਫਿਰ ਜਲਦੀ ਇਹਨੂੰ ਅਰੈਸਟ ਕਰ ਕੋਈ ਨਵੀਂ ਐਪਲੀਕੇਸ਼ਨ ਵੀ ਦੇ ਕੇ ਗਏ ਨੇ ਵੀ ਇਹ ਜਿਹੜੀ ਨਰਸ ਹੈਗੀ ਆ ਜਿਹੜੀ ਜਿਹਦੇ ਘਰ ਮੋਸ਼ਨ ਹੋਇਆ ਉਹਨੂੰ ਵੀ ਗ੍ਰਿਫਤਾਰੀ ਕੀਤਾ ਕਿ ਉਹਦੀ ਬਾਅਦ ਕੋਈ ਅਖਰੀ ਐਪਲੀਕੇਸ਼ਨ ਦੇ ਗਏ ਪਰ ਨਹੀਂ ਉਸ ਬਾਰੇ ਅਸੀਂ ਮੈਂ ਚੈੱਕ ਕਰ ਲਵਾਂਗਾ ਸਾਰੀ ਫਾਈਲ ਮੰਗਾ ਕੇ ਇਨਵੈਸਟੀਗੇਸ਼ਨ ਚੈੱਕ ਕਰ ਲਾਂਗੇ ਉਹਦਾ ਵਿੱਚ ਕੀ ਰੋਲ ਹੈਗਾ ਸਾਰਾ ਅਸੀਂ ਵੈਰੀਫਾਈ ਕਰਾਂਗੇ ਸਾ ਜਿਹੜੀ ਸੈਟ ਬਣਾਈ ਉਹਨਾਂ ਚਾਰ ਸਾਲ ਤੋਂ ਬਾਅਦ ਕਾ ਟ੍ਰਾਂਸਫਰ ਹੋ ਗਈ ਤੇ ਫਿਰ ਸਾਰੇ ਨਹੀਂ ਸੈਟ ਕੋਈ ਗੱਲ ਨਹੀਂ ਜੀ ਡੀਐਸਪੀ ਸਾਹਿਬ ਨੇ ਉਹ ਫਰਦਰਲੇ ਅਫਸਰ ਆਉਣਗੇ ਉਹਨੂੰ ਚੀਜ਼ ਨੂੰ ਫੋਲੋ ਕਰਨਗੇ ਲੇਕਿਨ ਕਿੰਨੇ ਅਧਿਕਾਰੀ ਦੀ ਟੀਮ ਬਣਾਈ ਹੈ ਕਿੰਨੇ ਅਧਿਕਾਰੀ ਦੀਆਂ ਟੀਮਾਂ ਕਿਹੜੇ ਕਿਹੜੇ ਹਿੱਸੇ ਵਿੱਚ ਆਹ ਇਹਦੇ ਵਿੱਚ ਡੀਐਸਪੀ ਇਹ ਮੋਲਕ ਸਿੰਘ ਦੇ ਸੁਪਰਵੀਜ਼ਨ ਚ ਐਸਐਚਯੂ ਦੀਨਾ ਹੈ ਅਗਰ ਤੇ ਸਾਰੇ ਮੇਨ ਯਰ ਐਸਐਚਯੂ ਹੈ ਐਂਡ ਜਾਰਸੀ ਹੈ ਇਹ ਸਾਰੇ ਫੋਲੋਅ ਕਰਾਂਗੇ